ਇਹ ਦੇਖੋ, ਇਹ ਰੀੜ੍ਹ ਦੀ ਹੱਡੀ ਦਾ ਅਸੀਂ ਕਹਿ ਲਈਏ ਇੱਕ ਤਰ੍ਹਾਂ ਐਸ ਬਣ ਚੁੱਕਿਆ ਸੀ। ਇਹ ਸਾਡੇ ਵੀਰ ਜਿਹੜੇ ਇੱਥੇ ਪਏ ਨੇ।
ਸਰ, ਮੈਂ ਵੇਟ ਚੱਕ ਲਿਆ ਸੀ ਜ਼ਿਆਦਾ ਤੇ ਉਹਦੇ ਨਾਲ ਮੇਰੀ ਜਿਹੜੀ ਰੀੜ੍ਹ ਦੀ ਹੱਡੀ ਸੀ, ਉਹ ਟੇਢੀ ਹੋ ਗਈ ਸੀਗੀ। ਮੈਂ ਬਹੁਤ ਜ਼ਿਆਦਾ ਔਖਾ ਸੀ, ਮਤਲਬ ਮੈਂ ਵਾਸ਼ਰੂਮ ਤੱਕ ਵੀ ਮਤਲਬ ਰਿੜ੍ਹ ਕੇ ਕੂਹਣੀਆਂ ਤੇ ਜਾਂਦਾ ਰਿਹਾ ਵਾਂ ਜੀ।
ਕੂਹਣੀਆਂ ਪਾਨੇ?
ਹਾਂਜੀ, ਕੂਹਣੀਆਂ ਤੇ ਰਿੜ੍ਹ ਕੇ ਗਿਆ ਜੀ ਮੈਂ। ਤੇ ਮੇਰੇ ਦਰਦ ਇੰਨਾ ਜ਼ਿਆਦਾ ਭਿਆਨਕ ਦਰਦ ਸੀਗਾ ਜਿਹੜਾ ਮਤਲਬ ਕਹਿ ਸਕਦੇ ਵੀ ਹਾਥੀ ਨੂੰ ਵੀ ਸੱਟ ਲਵੇ ਇਨਸਾਨ ਤਾਂ ਕੋਈ ਚੀਜ਼ ਨਹੀਂ ਉਹਦੇ ਮੂਹਰੇ। ਹਾਂ, ਮੈਂ ਤੜਫਦਾ ਸੀਗਾ ਬਹੁਤ ਜ਼ਿਆਦਾ।
ਮਤਲਬ ਤੁਸੀਂ ਇਹ ਗੱਲ ਕਹਿ ਰਹੇ ਹੋ ਕਿ ਜਿਹੜਾ ਦਰਦ ਤੁਹਾਡੇ ਇੰਨਾ ਜ਼ਿਆਦਾ ਹੁੰਦਾ ਸੀ, ਜੇ ਉਹ ਹਾਥੀ ਦੇ ਦਰਦ ਹੁੰਦਾ ਹੋਵੇ ਤਾਂ ਹਾਥੀ ਗਿਰ ਜੇ।
ਸੱਟ ਲੂਗਾ ਜੀ ਹਾਥੀ ਨੂੰ, ਬਿਲਕੁਲ। ਜੋ ਮੈਂ ਝੱਲਿਆ ਵਾ, ਇੰਨਾ ਜ਼ਿਆਦਾ ਹੀ ਪ੍ਰੋਬਲਮ ਸੀ ਮੈਨੂੰ। ਤੇ ਪਹਿਲੇ ਟ੍ਰੀਟਮੈਂਟ ਦੇ ਵਿੱਚ ਹੀ ਮੈਂ ਮਤਲਬ ਜਿਵੇਂ ਇੱਦਾਂ ਟੇਢਾ ਸੀ।
ਕਿਵੇਂ ਟੇਢੇ ਸੀ?
ਇਸ ਤਰ੍ਹਾਂ ਸਾ ਟੇਢਾ ਸੀਗਾ ਮੈਂ। ਹਾਂਜੀ, ਇਦੋਂ ਵੀ ਜ਼ਿਆਦਾ ਸੀਗਾ, ਡਾਂਗ ਨਾਲ ਤੁਰਦਾ ਸੀਗਾ ਮੈਂ। ਹਾਂਜੀ, MRI ਦੀ ਗੋਲੀ ਖਾ ਕੇ ਮੈਂ ਮਤਲਬ ਥੋੜ੍ਹਾ ਜਿਹਾ ਕੀ ਕਹਿਣਾ, ਫਿਰ ਮੇਰਾ ਦਰਦ ਹੋਣ ਲੱਗ ਜਾਂਦਾ ਸੀਗਾ। ਪਹਿਲੇ ਟ੍ਰੀਟਮੈਂਟ ਦੇ ਵਿੱਚ ਡਾਕਟਰ ਸਾਹਿਬ ਨੇ ਮੈਨੂੰ ਮਤਲਬ ਸਿੱਧਾ ਕੀਤਾ ਵਾ।
ਮਤਲਬ ਤੁਸੀਂ ਵਿੰਗੇ ਹੋ ਕੇ ਆਏ ਸੀ ਇੱਥੇ, ਸਿੱਧੇ ਕਰਤਾ ਇਹਨਾਂ ਨੇ।
ਬਿਲਕੁਲ ਜੀ, ਬਿਲਕੁਲ ਸਰ।